ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਤੁਹਾਨੂੰ ਸ਼ੁਰੂ ਕਰਦੇ ਹਾਂ। ਅੱਜ ਵਾਲੇ ਸੂਟ ਬਹੁਤ ਘੱਟ ਪ੍ਰਾਈਸ 'ਚ ਰਹਿਣ ਵਾਲੇ ਆ। ਫਸਟ ਹੈ ਜਾਮ cotton ਦਾ ਸੂਟ ਰਹੇਗਾ, 595 ਦੇ ਦੋ ਸੂਟ ਮਿਲਣਗੇ ਤੁਹਾਨੂੰ, ਸ਼ਿਪਿੰਗ ਹੋਏਗੀ ਫ੍ਰੀ। ਘੇਰਾ ਵਰਕ ਬਹੁਤ ਸੋਹਣਾ, ਕੈਟ ਵਰਕ ਦਾ ਕੰਮ ਕੀਤਾ। ਨੈਕਸਟ ਆ ਬਹੁਤ ਸੋਹਣੇ ਵਰਕ ਵਾਲੇ ਸੂਟਾਂ ਨਾਲ ਕਟ ਵਰਕ ਦਾ ਦੁਪੱਟਾ ਰਹੇਗਾ। ਨੈਕਸਟ ਆ cotton 'ਚ। ਨੈਕਸਟ ਆ ਕਰੇਪ ਦੇ ਵਿੱਚ ਆ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਚੁੰਨੀ ਤੇ ਵੀ ਬਹੁਤ ਸੋਹਣਾ ਕੀਤਾ ਹੋਇਆ ਕੰਮ। ਨੈਕਸਟ ਆ ਵਾਲੇ ਪਿਓਰ cotton ਦੇ ਵੀ ਸੂਟ ਆ ਗਏ, ਮਿਕਸ ਕੋਈ cotton ਨਹੀਂ ਹੋਏਗੀ, ਪਿਓਰ ਹੀ cotton ਹੋਏਗੀ। ਨਾਲ ਦੁਪੱਟਾ ਬਹੁਤ ਸੋਹਣਾ ਆ, 2.5 ਮੀਟਰ ਦਾ ਖੁੱਲ੍ਹਾ ਡੁੱਲਾ, ਫੋਰ ਸਾਈਡ ਲੈਸ਼ ਲੱਗੀ ਆ, ਸ਼ਰਟ ਤੇ ਵੀ ਬਹੁਤ ਸੋਹਣਾ ਲੈਸ਼ਿਸ ਦਾ ਕੰਮ ਕੀਤਾ ਹੋਇਆ ਹੈ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈ ਜੀ। ਨੈਕਸਟ ਆ ਵਾਲੇ ਸੂਟ ਮਸਲੀਨ cotton ਦੇ ਵਿੱਚ ਆ ਗਏ ਜੀ, ਇਹ ਬਹੁਤ ਸੋਹਣੇ ਆ ਜੀ। ਨੈਕਸਟ ਆ ਵਾਲੇ cotton 'ਚ ਲੈਸ਼ਿਸ ਵਾਲੇ ਆ ਗਏ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਪ੍ਰਿੰਟ ਹੋਣਗੇ, ਚੈੱਕ ਕਰ ਸਕਦੇ ਆ ਆਪਣੇ ਅਕੋਰਡਿੰਗ ਜਿਹੜਾ ਪ੍ਰਿੰਟ ਡਿਜ਼ਾਈਨ ਪਸੰਦ ਆਉਂਦਾ ਤੁਸੀਂ ਸਿਲੈਕਟ ਕਰ ਸਕਦੇ ਹੋ। ਬਾਕੀ ਜੀ ਆਪਾਂ ਡੇਲੀ ਮਾਰਨਿੰਗ ਟਾਈਮ ਵੀਡੀਓ ਪਾਈ ਦੀ ਆ, ਤੁਸੀਂ ਚੈਨਲ ਨੂੰ ਜਿਨ੍ਹਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਡੇਲੀ ਵੀਡੀਓ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਆਪਾਂ ਡੇਲੀ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਈਦੇ ਆ। ਨੈਕਸਟ ਆ ਬਾਟਮ ਵਰਕ ਵਾਲੇ, ਬਹੁਤ ਘੱਟ ਪ੍ਰਾਈਸ 'ਚ ਆ ਇਹ ਜੀ। ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ, ਸ਼ਰਟ ਪ੍ਰਿੰਟ 'ਚ ਰਹੇਗੀ, ਬਾਟਮ ਪਲੇਨ ਹੋਏਗੀ, ਉੱਤੇ ਵਰਕ ਕੀਤਾ ਹੋਏਗਾ। ਬਾਕੀ ਜੀ ਅੱਜ ਦੀ ਇਹੀ ਕਲੈਕਸ਼ਨ। Thank you.